Punjab ਦੇ ਵਿੱਚ ਹੁਣ ਇੱਕ ਗੱਲ ਚੇਂਜ ਹੋਈ ਹੈ, ਜਿਹੜਾ ਕਿ ਬਜਟ ਵੀ ਦੱਸ ਰਿਹਾ ਹੈ, ਆਉਣ ਵਾਲੇ ਸਾਲ 'ਚ ਵੀ ਉਹੀ ਹੋਊਗਾ। ਖੁਸ਼ੀਆਂ ਦੇ ਸਮਾਗਮ ਹੋਣ ਲੱਗ ਗਏ ਸਪੀਕਰ ਸਾਹਿਬ, ਚਾਹੇ ਉਹ ਨਿਯੁਕਤੀ ਪੱਤਰ ਸਮਾਰੋਹ ਹੋਵੇ, ਚਾਹੇ ਉਹ ਕਿਤੇ ਹੋਰ ਨੌਕਰੀਆਂ ਦਾ ਮੇਲਾ ਹੋਵੇ, ਚਾਹੇ ਉਹ ਕਿਸੇ ਹਸਪਤਾਲ ਦਾ ਜਾਂ ਸਕੂਲ ਦਾ ਉਦਘਾਟਨ ਹੋਵੇ, ਭਾਵੇਂ ਉਹ ਕਿਸੇ ਟਾਟਾ ਸਟੀਲ ਵਰਗੇ ਜਾਂ ਵੱਡੇ ਇੰਡਸਟਰੀਲਿਸਟਾਂ ਦੁਆਰਾ ਭੂਮੀ ਪੂਜਨ ਕਰਾ ਕੇ ਪਹਿਲੀ ਇੱਟ ਲਾਉਣ ਦਾ ਸਮਾਗਮ ਹੋਵੇ। ਇਹ ਪੰਜਾਬ 'ਚ ਬਹੁਤ ਦੇਰ ਬਾਅਦ ਇਦਾਂ ਦੇ ਫੰਕਸ਼ਨ ਸ਼ੁਰੂ ਹੋਏ ਨੇ। ਸੋ ਅਸੀਂ ਪੰਜਾਬ ਨੂੰ ਇੱਕ ਪਰਿਵਾਰ ਸਮਝਦੇ ਹਾਂ, ਇਸ ਪਰਿਵਾਰ ਨੂੰ ਅਸੀਂ ਵਾਧੇ ਵੱਲ ਵੀ ਲੈ ਕੇ ਜਾਵਾਂਗੇ। ਜੇ ਸਾਡਾ 2 ਸਾਲ ਦਾ ਬਜਟ ਦੇਖ ਲਓ, ਜਿਹੜਾ ਪਿਛਲੇ 2 ਸਾਲ 'ਚ ਸਾਡਾ ਹੈ, ਜਦੋਂ ਤੋਂ ਅਸੀਂ ਸੰਭਾਲਿਆ, ਹਰ ਹਰ ਖੇਤਰ ਦੇ ਵਿੱਚ ਹਰਾ ਰੰਗ ਹੈ ਜੀ। ਐਕਸਾਈਜ਼ ਦੇ ਵਿੱਚ ਸਾਡਾ ਸਭ ਤੋਂ ਵੱਧ ਸਾਡੀ ਜਿਹੜੀ ਹੈ ਉਹ ਇਨਕਮ ਹੋਈ ਹੈ, ਅਸੀਂ ਗ੍ਰੀਨ ਆ ਉਹਦੇ 'ਚ। ਅਸੀਂ ਸਟੈਂਪ ਡਿਊਟੀ 'ਚ ਗ੍ਰੀਨ ਆ, ਅਸੀਂ GST 'ਚ ਵਾਧਾ ਹੋਇਆ 27 28% ਉੱਪਰ। ਅਸੀਂ ਵੈਟ ਦੇ ਵਿੱਚ ਹਰ ਗੱਲ 'ਚ ਅਸੀਂ ਵਪਾਰੀਆਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਦੇ 2016 16 17 17 ਸਾਲ ਦੇ ਕੇਸ ਚੱਲੀ ਜਾਂਦੇ ਆ ਵੈਟ ਦੇ, ਨਾ ਨਿਬੜਦੇ ਆ, ਨਾਲੇ ਤਲਵਾਰ ਲਟਕਾ ਰੱਖੀ ਆ। ਅਸੀਂ ਕਹਿੰਦੇ ਨਿਬੇੜੋ ਯਾਰ, ਕਿੱਥੇ ਪੁਰਾਣੇ ਖਾਤੇ ਕਿੱਥੇ ਪਾਏ ਨੇ, ਚਲੋ ਉਹ OTS ਕਰ ਲੈਂਦੇ ਆ। ਇੱਕ ਜਿਵੇਂ ਆਪਾਂ ਕਹਿੰਦੇ ਆ ਵੀ ਪੰਜਾਬੀ ਜਿਵੇਂ ਆਪਾਂ ਕਹਿੰਦੇ ਆ ਭਾਈ ਮੂਵੀ ਸੌਦਾ ਜਾ ਕਰੋ ਯਾਰ, ਕਿਤੇ ਨਿਬੇੜੋ ਕਿਸੇ ਗੱਲ ਨੂੰ, ਨਿਬੇੜ ਲਾਂਗੇ, ਨਾਲੇ ਤਾਂ ਰੈਵਨਿਊ ਆ ਗਿਆ, ਨਾਲੇ ਉਹ ਵਿਚਾਰਾ ਜਿਹੜਾ ਮਾਈਂਡ ਫ੍ਰੀ ਹੋ ਕੇ ਕੰਮ ਕਰੂਗਾ ਜੀ। ਸੋ ਵਪਾਰੀਆਂ ਨਾਲ ਗੱਲ ਕਰਦੇ ਆ, ਸਰਕਾਰ ਵਪਾਰ ਮਿਲਣੀ।